ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੁਖਬੀਰ ਸਿੰਘ ਬਾਦਲ ਨੂੰ ਕੱਲ੍ਹ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਅੱਜ ਉਹ ਫੇਰ ਪਹੁੰਚ ਗਏ ਅਕਾਲ ਤਖਤ ਸਾਹਿਬ ਤੇ ਤੇ ਆਪਣਾ ਮਾਫੀਨਾਮਾ ਲੈ ਕੇ ਕਹਿੰਦੇ ਮੈਨੂੰ ਪਤਾ ਲੱਗਿਆ, ਮੈਨੂੰ ਜਦੋਂ ਇਹ ਪੱਤਰ ਮਿਲਿਆ ਕਿ ਮੈਨੂੰ ਤਨਖਾਹੀਆ ਕਰਾਰ ਦਿੱਤਾ ਹੈ ਤੇ ਮੈਂ ਮਾਫੀ ਜਿਹੜੀ ਲੈ ਕੇ ਨਿੱਜੀ ਤੌਰ ਤੇ ਨਿਮਾਣਾ ਸਿੱਖ ਬਣ ਕੇ ਤੁਹਾਡੇ ਸਨਮੁਖ ਪੇਸ਼ ਹੋ ਰਿਹਾ। ਇਹ ਕਿਹਾ। ਉਹਨਾਂ ਦੇ ਨਾਲ ਉਹਨਾਂ ਦੇ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ ਤੇ ਸ਼ਰਨਜੀਤ ਸਿੰਘ ਢਿੱਲੋਂ ਵੀ ਸੀ। ਉਹਨਾਂ ਨੇ ਆ ਕੇ ਫਿਰ ਆਪਣਾ ਮਾਫੀਨਾਮਾ ਇੱਕ ਵਾਰ ਫੇਰ ਅਕਾਲ ਤਖਤ ਸਾਹਿਬ ਤੇ ਦਿੱਤਾ ਹੈ। ਕੀ ਕਿਹਾ ਦਲਜੀਤ ਸਿੰਘ ਚੀਮਾ ਨੇ, ਫਿਰ ਆਪਦਾ ਮਾਫੀ ਆਪਦਾ ਸਪਸ਼ਟੀਕਰਨ ਵੀ ਦਿੱਤਾ ਹੈ, ਉਹ ਵੀ ਦੱਸਦੇ ਆ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਰਹੀ ਗੱਲ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ, ਪਹਿਲਾਂ ਤਾਂ ਉਹਨਾਂ ਦੀ ਚਿੱਠੀ ਮੈਂ ਪੜ੍ਹ ਕੇ ਸੁਣਾ ਦਿੰਦਾ। ਦੋ ਲਾਈਨਾਂ ਦੀ ਚਿੱਠੀ ਉਹਨਾਂ ਨੇ ਲਿਖੀ ਹੈ। ਅਹ ਪਰਮ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਦੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ ਇਕੱਤੀ ਅਗਸਤ ਦੋ ਹਜ਼ਾਰ ਚਾਰ ਨੂੰ ਮੇਰੇ ਪਾਸ ਪਹੁੰਚੀ ਹੈ। ਦਾਸ ਪੰਜ ਸਿੰਘ ਸਾਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਿਮਾਣਾ ਸਿੱਖ ਹੋਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸੀਸ ਨਿਵਾ ਕੇ ਪ੍ਰਵਾਨ ਕਰਦਾ ਹੈ। ਦਾਸ ਅੱਜ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨੁਸਾਰ ਗੁਰੂ ਪੰਥ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਤੇ ਹਲੀਮੀ ਨਾਲ ਖਿਮਾ ਜਾਚਨਾ ਕਰਦਾ ਹੈ। ਦਾਸ ਜੀ ਦੀ ਜੋਦੜੀ ਨੂੰ ਪ੍ਰਵਾਨ ਕਰੋ ਜੀ। ਆਦਰ ਤੇ ਸਤਿਕਾਰ ਸਹਿਤ ਗੁਰੂ ਪੰਥ ਦਾ ਦਾਸ ਸੁਖਬੀਰ ਸਿੰਘ ਬਾਦਲ। ਇਹ ਉਹਨਾਂ ਨੇ ਕਿਹਾ। ਹੁਣ ਗੱਲ ਇਹ ਹੈ ਕਿ ਇਹ ਇਸ ਤਰ੍ਹਾਂ ਹੁੰਦਾ, ਇਹ ਵੀ ਸਮਝਣ ਵਾਲੀ ਗੱਲ ਹੈ। ਹੁਕਮਨਾਮੇ 'ਚ ਸਪਸ਼ਟ ਲਿਖਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਜਥੇਦਾਰ ਸਾਹਿਬਾਨ ਦੀ ਹਾਜ਼ਰੀ 'ਚ, ਸੰਗਤ ਦੀ ਹਾਜ਼ਰੀ ਦੇ ਵਿੱਚ ਤੁਸੀਂ ਜਿਹੜਾ ਹੈ ਆ ਕੇ ਆਪਣਾ ਗੁਨਾਹਾਂ ਦੀ ਮਾਫੀ ਮੰਗੋ। ਇਹਨਾਂ ਨੇ ਇਸ ਤਰ੍ਹਾਂ ਕਿ ਇੱਕ ਵਾਰੀ ਇਹ ਤਾਂ ਪਹਿਲੇ ਵਾਂਗ ਇੱਕ ਲਿਖਤੀ ਜਿਹੜਾ ਹੈ ਉਹ ਮਾਫੀਨਾਮਾ ਦੇਤਾ। ਹੁਣ ਇਹ ਕਿੰਨਾ ਕੁ ਜਿਹੜਾ ਹੈ ਸਹੀ ਹੈ, ਮਰਿਆਦਾ ਦੇ ਅਨੁਸਾਰ ਹੈ, ਇਹ ਸਮਝਣ ਵਾਲੀ ਗੱਲ ਹੈ। ਇੱਕ ਹੋਰ ਕਈ ਕਿਸਮ ਦੀਆਂ ਚਾਲਾਂ ਹੁਣ ਚੱਲੀਆਂ ਜਾ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਤਾਂ ਇਹ ਕਰਤਾ ਕਿ ਜੀ ਤੁਸੀਂ ਮੇਰੀ ਜੋਦੜੀ ਪ੍ਰਵਾਨ ਕਰੋ ਤੇ ਮਤਲਬ ਕਿ ਹੁਣ ਹੈ ਕਿ ਤੁਸੀਂ ਦੁਬਾਰਾ ਇਕੱਠੇ ਹੋਵੋ ਤੇ ਮੈਨੂੰ ਸਜ਼ਾ ਲਾਓ ਤੇ ਮੈਂ ਜਿਹੜਾ ਹੈ ਆਪਣਾ ਸੁਰਖਰੂ ਹੋਵਾਂ। ਵੈਸੇ ਇੱਕ ਹੋਰ ਵੀ ਗੱਲ ਹੈ ਕਿ ਉਹ ਤਾਂ ਕਹਿੰਦੇ ਨੇ ਜਿਹੜਾ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ, ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਇੱਥੇ ਤਿੰਨ ਮੰਤਰੀ ਨਾਲ ਆਏ ਨੇ ਉਹਨਾਂ ਦੇ, ਤੇ ਉਹਨਾਂ ਚੋਂ ਮੰਤਰੀਆਂ ਨੇ ਸਪਸ਼ਟੀਕਰਨ ਦੇਣਾ ਸੀ। ਉਹਨਾਂ ਚੋਂ ਦਲਜੀਤ ਸਿੰਘ ਚੀਮਾ ਦਾ ਸਪਸ਼ਟੀਕਰਨ ਮੈਂ ਪੜ੍ਹਿਆ, ਤੇ ਦਲਜੀਤ ਸਿੰਘ ਚੀਮਾ ਨੇ ਬੜਾ ਗੋਲ ਮੋਲ ਜਿਹਾ ਸਪਸ਼ਟੀਕਰਨ ਦਿੱਤਾ। ਉਹ ਕਹਿੰਦੇ ਵੀ ਜਿਹੜਾ ਦਾਸ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅੱਜ ਪੇਸ਼ ਹੋ ਰਿਹਾ ਹੈ। ਦੋ ਹਜ਼ਾਰ ਸੱਤ ਤੋਂ ਚੌਦਾਂ ਤੱਕ ਮੁੱਖ ਮੰਤਰੀ ਦਾ ਸਲਾਹਕਾਰ ਤੇ ਉਸ ਤੋਂ ਬਾਅਦ ਸਿੱਖਿਆ ਮੰਤਰੀ ਰਿਹਾ ਮੈਂ, ਤੇ ਵੀਹ ਜੁਲਾਈ ਨੂੰ ਜਿਹੜਾ ਪੱਤਰ ਹੋਇਆ, ਪੱਤਰ ਨੰਬਰ ਦੋ ਸੌ ਛੱਤੀ, ਉਹ ਸੁਖਬੀਰ ਬਾਦਲ ਲੈ ਕੇ ਆਏ ਸੀ ਅਕਾਲ ਤਖਤ ਸਾਹਿਬ ਤੇ। ਉਹੀ ਮੇਰਾ ਜਵਾਬ ਹੈ, ਉਹੀ ਸਪਸ਼ਟੀਕਰਨ ਹੈ ਜੋ ਉਹਨਾਂ ਨੇ ਦਿੱਤਾ, ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਅਸੀਂ। ਜਿਹੜੀ ਜੋ ਫੈ- ਜੋ ਦਿੱਤਾ ਸੀ ਨਾ ਚੌਵੀ ਜੁਲਾਈ ਨੂੰ ਸੁਖਬੀਰ ਸਿੰਘ ਬਾਦਲ ਨੇ, ਉਹਦੇ ਨਾਲ ਜਿਹੜਾ ਅਸੀਂ ਸਹਿਮਤ ਹਾਂ। ਤੇ ਸਾਰੇ ਜਦੋਂ ਇਹ ਫੈਸਲੇ ਹੁੰਦੇ ਸੀ, ਸਭ ਦੀ ਸਹਿਮਤੀ ਨਾਲ ਹੁੰਦੇ ਸੀ। ਤੋ ਇਹ ਜਿਹੜਾ ਅਜੀਬ ਕਿਸਮ ਦਾ ਜਵਾਬ ਦਲਜੀਤ ਸਿੰਘ ਭੂੰਦੜ ਨੇ ਦਿੱਤਾ। ਹੁਣ ਗੱਲ ਇਹ ਹੈ ਕਿ ਇਹਦੇ ਪਿੱਛੇ ਕੀ ਕਿਸ ਕਿਸਮ ਦੀ ਸਿਆਸਤ ਹੈ, ਇਹਨੂੰ ਸਮਝਣ ਦੀ ਲੋੜ ਹੈ ਕਿ ਅੱਜ ਹੀ ਕੱਲ੍ਹ ਹੁਕਮਨਾਮਾ ਜਾਰੀ ਹੋਇਆ, ਅੱਜ ਉਹ ਪਹੁੰਚ ਗਏ ਨੇ, ਤਿੰਨ ਮੰਤਰੀ ਨੂੰ ਨਾਲ ਲੈ ਕੇ ਪਹੁੰਚੇ। ਮੰਤਰੀਆਂ ਦਾ ਸਪਸ਼ਟੀਕਰਨ ਬੜਾ ਕਮਾਲ ਹੈ ਵੀ ਅਸੀਂ ਤਾਂ ਦੇ ਚੁੱਕੇ, ਅਸੀਂ ਤਾਂ ਇਹਨਾਂ ਨਾਲ ਸਹਿਮਤ ਹੈ। ਇਹ ਸਪਸ਼ਟੀਕਰਨ ਦਿੱਤਾ ਹੋਇਆ, ਕੀ ਇਹ ਸਪਸ਼ਟੀਕਰਨ ਸਹੀ ਹੈ ਜਾਂ ਇੱਕ ਫਾਰਮੈਲਿਟੀ ਹੈ, ਗੋਂਗਲੂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਕੀ ਹੈ ਇਹ, ਕਿਸ ਤਰ੍ਹਾਂ ਮੰਨੀਏ? ਤੇ ਇਹ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਆਪ ਆਏ, ਜਥੇਦਾਰ ਸਾਹਿਬ ਹੈ ਨਹੀਂ ਸੀ, ਕਿਉਂਕਿ ਪਹਿਲਾਂ ਕੋਈ ਤਿਆਰੀ ਨਹੀਂ ਸੀ, ਜਦ ਪਹਿਲਾਂ ਟਾਈਮ ਲੈ ਕੇ ਨਹੀਂ ਆਏ। ਹੋਣਾ ਤਾਂ ਇਹ ਚਾਹੀਦਾ ਸੀ ਸਿੰਘ ਸਾਹਿਬਾਨ ਹੁੰਦੇ, ਉੱਥੇ ਪੇਸ਼ ਹੁੰਦੇ, ਆਪਾਂ ਦੇਖਿਆ ਪੇਸ਼ ਹੁੰਦੇ ਲੋਕਾਂ ਨੂੰ। ਉਸ ਤਰ੍ਹਾਂ ਲੋਕ ਤਾਂ ਉਹ ਸੋਚ ਰਹੇ ਨੇ ਵੀ ਉਵੇਂ ਪੇਸ਼ ਆਉਣਗੇ ਜਿਵੇਂ ਸਰਜੀਤ ਸਿੰਘ ਬਰਨਾਲਾ ਹੋਇਆ ਸੀ, ਜਿਵੇਂ ਬੂਟਾ ਸਿੰਘ ਹੋਇਆ ਸੀ, ਜਿਵੇਂ ਗਿਆਨੀ ਜੈਲ ਸਿੰਘ ਹੋਇਆ ਸੀ। ਮੈਂ ਇਹਨਾਂ ਦਿਨਾਂ ਦੀ ਗੱਲ, ਪੁਰਾਣੀ ਗੱਲ ਛੱਡੋ ਜਿਹੜੀ ਆਪਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦੀ ਕਰਦੇ ਹਾਂ, ਕਿ ਸੰਗਤ ਦੇ ਸਾਹਮਣੇ ਇਹੀ ਜਿਹੜੀ ਇਹ ਕਬੂਲ ਕਰਨੀ ਹੈ, ਮਾਫੀ ਮੰਗਣੀ ਹੈ। ਜਥੇਦਾਰ ਸਾਹਿਬ ਕਹਿੰਦੇ ਜੇ ਆਪਦੇ ਗੁਨਾਹ ਦੀ ਮਾਫੀ ਸੰਗਤ ਦੇ ਸਾਹਮਣੇ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹੋਵੇ, ਜਥੇਦਾਰ ਸਾਹਿਬਾਨ ਹੋਣ ਤੇ ਫੇਰ ਹੋਊਗਾ। ਇਹਦੇ 'ਚ ਇੱਕੋ ਹੀ ਹੈ ਕਿ ਇਹਨਾਂ ਨੇ ਇੱਕ ਆਪਦੀ ਲਿਖਤੀ ਫਾਰਮੈਲਿਟੀ ਕਰਤੀ। ਹੁਣ ਮੇਰਾ ਖਿਆਲ ਹਾਲੇ ਉਵੇਂ ਹੀ ਹੋਣਾ, ਇਸ ਤਰ੍ਹਾਂ ਨਹੀਂ ਹੋਣਾ, ਇਸ ਤਰ੍ਹਾਂ ਲੋਕਾਂ ਨੇ ਨਹੀਂ ਮੰਨਣਾ ਜਿਵੇਂ ਅੱਜ ਇਹ ਕੀਤਾ ਇਹਨਾਂ ਨੇ। ਹੋ ਤਾਂ ਇਹ ਕਿ ਸਿੰਘ ਸਾਹਿਬਾਨ ਨੂੰ ਇਹ ਮਿਲ ਗਈ ਵੀ ਚਲੋ ਮੰਨ, ਉਹ ਤਾਂ ਪਹਿਲੇ ਮੰਨ ਲਿਆ ਸੀ। ਜਿਹੜੀ ਗੱਲ ਉਦੋਂ ਵੀ ਤਾਂ ਝੋਲੀ ਪਾ ਕੇ ਖਿਮਾ ਦਾ ਜਾਚਕ ਹੋ ਗਿਆ ਸੀ, ਅੱਜ ਹੁਕਮਨਾਮੇ ਦਾ ਖਿਮਾ ਦਾ ਜਾਚਕ ਹੋ ਗਏ ਇਹ ਸੁਖਬੀਰ ਸਿੰਘ ਬਾਦਲ। ਬਾਕੀ ਤਾਂ ਇਹਦੇ ਸਾਰੇ ਮੰਤਰੀਆਂ ਦਾ ਇਹਨਾਂ ਤਾਂ ਫਿਰ ਇਹਦਾ ਮਤਲਬ ਮੰਤਰੀ ਮੰਡਲ ਨੂੰ ਕਹਿ ਦਿਓ ਜਿਹੜੇ ਮੰਤਰੀ ਮੰਡਲ, ਜਿਵੇਂ ਦਲਜੀਤ ਸਿੰਘ ਚੀਮਾ ਨੇ ਜਵਾਬ ਦਿੱਤਾ ਹੈ, ਸਾਰੇ ਮੰਤਰੀ ਬਿਕਰਮ ਮਜੀਠੀਆ ਤੋਂ ਲੈ ਕੇ ਦਿਨੇਸ਼ ਪ੍ਰਤਾਪ ਕੈਰੋਂ, ਇਹ ਪਰਿਵਾਰ ਦੇ ਇਹਨਾਂ ਦੇ ਦੋਨਾਂ ਦੇ ਮੈਂਬਰ ਔਰ ਬਾਕੀ ਸਾਰੇ ਜਿਹੜੇ ਮੰਤਰੀ ਤਿੰਨ ਚਾਰ ਉਹਨਾਂ ਦੇ ਮੰਤਰੀ, ਉਹ ਸਾਰੇ ਦੀ ਸਹਿਮਤ ਹੈ, ਫਿਰ ਤਾਂ ਗੱਲ ਹੀ ਖਤਮ, ਫਿਰ ਤਾਂ ਕੋਈ ਮਤਲਬ ਨਹੀਂ ਰਹਿ ਗਿਆ ਜੀ। ਜੋ ਸੁਖਬੀਰ ਸਿੰਘ ਬਾਦਲ ਕਹਿੰਦਾ ਅਸੀਂ ਸਹਿਮਤ ਹਾਂ। ਇਹ ਮਜ਼ਾਕ ਬਣਾਇਆ ਜਾ ਰਿਹਾ ਅਕਾਲ ਤਖਤ ਸਾਹਿਬ ਦਾ, ਇਸ ਤਰ੍ਹਾਂ ਨਹੀਂ ਹੁੰਦਾ। ਉਹਦੀ ਇੱਕ ਟ੍ਰੈਡੀਸ਼ਨ ਹੈ, ਉਹਦੇ 'ਚ ਪੁੱਛਣਗੇ ਕੱਲੇ ਕੱਲੇ ਗਵਾਹ, ਪੁੱਛਣਾ ਚਾਹੀਦਾ ਜਾਂ ਕੱਲੇ ਕੱਲੇ ਗੁਨਾਹ ਬਾਰੇ ਗੱਲ ਹੋਵੇ ਵੀ ਤੁਸੀਂ ਕੀਤਾ, ਕਬੂਲ ਕਰੋ, ਹਾਂ ਮੈਥੋਂ ਗੁਨਾਹ ਹੋਇਆ। ਤੁਸੀਂ ਜਿਹੜਾ ਹੈ ਸਵਾਂਗ ਜਦੋਂ ਇਹਦਾ ਗੁਰਮੀਤ ਰਾਮ ਰਹੀਮ ਡੇਰੇ ਵਾਲੇ ਸਾਧ ਦਾ, ਉਹਦੇ 'ਚ ਗਲਤੀ ਹੋਈ, ਉਹ 'ਚ ਗੁਨਾਹ ਹੋਇਆ, ਹਾਂ ਹੋਇਆ, ਕਬੂਲ ਕਰਦੇ ਹੋ, ਕਰਦੇ ਆ, ਮਾਫੀ ਦਵਾਈ ਗਈ, ਹਾਂ ਦਵਾਈ, ਵੱਡਾ ਗੁਨਾਹ ਕੀਤਾ, ਬੱਜਰ ਗੁਨਾਹ ਕੀਤਾ, ਕੀਤਾ। ਸੋ ਇਸ ਤਰੀਕੇ ਨਾਲ ਗੁਨਾਹ ਤੇ ਫਿਰ ਜਿਹੜੀ ਸਜ਼ਾ ਸੁਣਾਈ ਜਾਊਗੀ ਉਹਨੂੰ ਮੰਨਿਆ ਜਾਊਗਾ। ਵੈਸੇ ਅੱਜ ਡਿਵੈਲਪਮੈਂਟਸ ਕਈ ਹੋਈਆਂ, ਦੂਜੇ ਪਾਸੇ ਸੁਧਾਰ ਲਹਿਰ ਵਾਲਿਆਂ ਨੇ ਵੀ ਆਪਣਾ ਅੱਜ ਜਿਹੜਾ ਹੈ ਇੱਕ ਮੀਟਿੰਗ ਕੀਤੀ, ਉਹਦੇ 'ਚ ਤਾਂ ਇੱਕੋ ਇੱਕੋ ਇੱਕ ਜ਼ੋਰ ਲੱਗ ਰਿਹਾ ਹੈ ਸਭ ਦਾ ਹੀ, ਇਕੱਲਾ ਉਹਨਾਂ ਦਾ ਨਹੀਂ, ਵੈਸੇ ਵੀ ਵੀ ਹੁਣ ਜਦੋਂ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਦੀ ਗੱਲ ਕਹੀ ਹੈ, ਉਹਦਾ ਮਤਲਬ ਜਵਾਨੀ ਨਿਮਾਣਾ ਸਿੱਖ, ਉਹਦਾ ਮਤਲਬ ਹੈ ਕਿ ਸਿੱਖ ਦਾ ਮਤਲਬ ਕਿ ਤੁਸੀਂ ਪ੍ਰਧਾਨ ਨਹੀਂ, ਤੁਸੀਂ ਪ੍ਰਧਾਨਗੀ ਛੱਡ ਕੇ ਆਓ। ਇਹ ਇੱਕ ਤਾਂ ਇੰਟਰਪ੍ਰੀਟੇਸ਼ਨ ਇਹ ਹੋਈ ਹੈ। ਦੂਜੇ ਸਾਰੇ ਇਹ ਕਹਿ ਰਹੇ ਨੇ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ ਤਾਂ ਇਹਦਾ ਮਤਲਬ ਦੋਸ਼ੀ ਹੋ ਗਿਆ। ਦੋਸ਼ੀ ਬੰਦੇ ਨੂੰ ਤਾਂ ਵੈਸੇ ਉਹਦੇ ਨਾਲ ਤਾਂ ਕਿਸੇ ਕਿਸਮ ਦੀ ਸਾਂਝ ਨਹੀਂ ਰੱਖਣੀ, ਮਰਿਆਦਾ ਤਾਂ ਇਹ ਕਹਿੰਦੀ ਹੈ। ਇਹ ਤਾਂ ਦਲਜੀਤ ਸਿੰਘ ਚੀਮੇ ਹੋਰੀ ਤਾਂ ਨਾਲ ਤੁਰੇ ਫਿਰਦੇ ਨੇ, ਤੇ ਜਿਹੜਾ ਉਹਨੂੰ ਬੁਲਾਉਂਦਾ ਉਹ ਵੀ ਫਿਰ ਤਨਖਾਹੀਆ ਹੋ ਜਾਂਦਾ। ਸਿੱਖ ਮਰਿਆਦਾ ਤਾਂ ਇਹੀ ਕਹਿੰਦੀ ਹੈ। ਉਹ ਤਾਂ ਤੁਹਾਡੇ ਜਿਹੜਾ ਹਿਸਟਰੀ ਤਾਂ ਇਹ ਦੱਸਦੀ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ, ਉਹਦੇ ਜਿਹੜੇ ਪਹਿਰੇਦਾਰ ਨੇ ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸੀ। ਫਿਰ ਉਹਨੇ ਸੋਚਿਆ ਵੀ ਇਹ ਤਾਂ ਗੱਲ ਜ਼ਿਆਦਾ ਗੜਬੜ ਹੋ ਰਹੀ ਹੈ। ਤਾਂ ਇਸ ਤਰੀਕੇ ਨਾਲ ਇਹ ਇਹਦੇ ਨਾਲ ਤਾਂ ਸਾਰੇ ਤੁਰੇ ਫਿਰਦੇ ਨੇ, ਕਿਉਂਕਿ ਕਿਸ ਕਿਸਮ ਦੀਆਂ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ ਨੇ, ਇਹ ਦੇਖਣ ਵਾਲੀ ਗੱਲ ਹੈ। ਖੈਰ, ਸੁਧਾਰ ਲਹਿਰ ਵਾਲੇ ਕਹਿੰਦੇ ਜੀ ਇਹ ਅਸਤੀਫਾ ਦੇਣ, ਹੁਣ ਤਾਂ ਅਸਤੀਫਾ ਦੇ, ਹੁਣ ਤਾਂ ਬਹੁਤ ਹੋ ਗਈ ਗੱਲ, ਹੁਣ ਤਾਂ ਤਨਖਾਹੀਏ ਵੀ ਬਣ ਗਏ। ਤੇ ਤਨਖਾਹੀਏ ਜਿੰਨਾ ਚਿਰ ਤਨਖਾਹੀਏ ਕੋਈ ਸਟੇਜ ਨਹੀਂ ਸਾਂਝੀ ਕਰ ਸਕਦੇ, ਕੋਈ ਮੀਟਿੰਗ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਟਾਈਮ ਨਹੀਂ ਲਾਇਆ, ਨਾਲ ਦੀ ਨਾਲ ਆ ਗਏ। ਇਹਨਾਂ ਨੂੰ ਲੱਗਦਾ ਕਿ ਮੈਂ ਜਿਹੜੀ ਮਾਫੀ ਦੇਤੀ ਮੇਰੀ ਮਾਫੀ ਕਬੂਲ ਹੋ ਗਈ, ਚਲੋ ਜੀ ਸਜ਼ਾ ਹੋ ਜੂ। ਸ਼ਾਇਦ ਜਿਸ ਲੈਵਲ ਤੇ ਜਥੇਦਾਰ ਸਾਹਿਬ ਨੂੰ ਇਹ ਗੱਲ ਦਾ ਪਤਾ ਹੈ ਕਿ ਸਾਰਾ ਸਾਰੀ ਸਿੱਖ ਕੌਮ ਉਹਨਾਂ ਤੇ ਨਿਗਾਹ ਰੱਖੀ ਬੈਠੀ ਹੈ, ਉਹਨਾਂ ਨੂੰ ਇਸ ਗੱਲ ਦਾ ਇਲਮ ਹੈ ਕਿ ਇਸ ਵਾਰ ਜੋ ਕੁਝ ਵੀ ਹੋਊਗਾ ਉਹ ਸਿੱਖ ਪਰੰਪਰਾ ਤੇ ਮਰਿਆਦਾ ਤੇ ਵਿਧੀ ਵਿਧਾਨ ਸਾਹਿਬ ਅਨੁਸਾਰ ਹੋਵੇ ਤਾਂ ਚੰਗਾ ਹੈ, ਨਹੀਂ ਤਾਂ ਬਹੁਤ ਗੜਬੜ ਹੋ ਸਕਦੀ ਹੈ, ਸਿੱਖ ਕੌਮ ਦੇ ਵਿੱਚ ਰਿਜ਼ੈਂਟਮੈਂਟ ਹੋ ਸਕਦੀ ਹੈ। ਤੋ ਇਸ ਕਰਕੇ ਮੈਨੂੰ ਲੱਗਦਾ ਹੈ ਭਾਵੇਂ ਉਹ ਉਹਨਾਂ ਨੇ ਤਾਂ ਅਸਤੀਫਾ ਸ਼ੁਰੂ ਤੋਂ ਹੀ ਮੰਗਦੇ ਨੇ, ਉਹਨਾਂ ਦੀ ਗੱਲ ਛੱਡ ਦਿਓ ਸੁਧਾਰ ਲਹਿਰ ਦੀ।
ਗੱਲ ਤਾਂ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਅੱਜ ਦਾ ਮਾਫੀਨਾਮਾ ਹੈ, ਇਹਨੂੰ ਐਜ਼ it is ਕਬੂਲ ਹੋਣਾ ਹੈ, ਇਹ ਮੈਨੂੰ ਨਹੀਂ ਲੱਗਦਾ। ਇਹਦੇ 'ਚ ਦੁਬਾਰਾ ਬੁਲਾਇਆ ਜਾਏਗਾ ਔਰ ਉਸ ਤੋਂ ਬਾਅਦ ਜਦ ਬੁਲਾਉਣਾ ਚਾਹੀਦਾ, ਉਸ ਤੋਂ ਬਾਅਦ ਫਿਰ ਇਹ ਕਬੂਲ ਕਰਨਗੇ। ਉਹਦੇ 'ਚ ਸੰਗਤ ਵੀ ਹਾਜ਼ਰ ਹੋਊਗੀ, ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹੋਊਗੀ, ਉਹਦੇ 'ਚ ਉਹਨਾਂ ਦੀ ਹਜ਼ੂਰੀ ਦੇ ਵਿੱਚ ਫਿਰ ਸਿੰਘ ਸਾਹਿਬਾਨ ਦੀ ਹਜ- ਜਿਹੜੀ ਹੈ ਹਾਜ਼ਰੀ ਦੇ ਵਿੱਚ ਉਹ ਆਪਣੀ ਜਿਹੜੇ ਆਪਦੇ ਗਵਾਹ ਕਬੂਲ ਕਰਨਗੇ। ਉੱਥੇ ਫਿਰ ਸਜ਼ਾ ਸੁਣਾਈ ਜਾਏਗੀ, ਫਿਰ ਗੱਲ ਜਿਹੜੀ ਹੈ ਮੰਨੀ ਜਾਏਗੀ। ਸਜ਼ਾ ਜਿਹੜੀ ਹੈ ਉਹ ਦੇਖਣ ਵਾਲੀ ਗੱਲ ਹੈ। ਮੈਂ ਤਾਂ ਆਪਣੇ ਪੱਧਰ ਤੇ ਤੁਹਾਨੂੰ ਕਈ ਵਾਰੀ ਕਿਹਾ ਕਿ ਉਹ ਸਜ਼ਾ ਜੋ ਮਰਜ਼ੀ ਕਹੀ ਜਾਣ ਜੀ, ਇਹਨਾਂ ਤੇ ਪਾਬੰਦੀ ਲਾਓ ਜੀ, ਇਹਨਾਂ ਦੀ ਪ੍ਰਧਾਨਗੀ ਤੇ ਦਸ ਸਾਲ ਇਹਨਾਂ ਨੇ ਇਹ ਕੀਤਾ, ਦਸ ਸਾਲ ਦੀ ਪਾਬੰਦੀ ਕੋਈ, ਮੇਰਾ ਖਿਆਲ ਹੈ ਕਿ ਸਿੰਘ ਸਾਹਿਬ ਧਾਰਮਿਕ ਸਜ਼ਾ ਲਾਉਣਗੇ। ਇੱਕ ਧਾਰਮਿਕ ਅਦਾਲਤ ਹੈ ਤੇ ਇਹ ਕੋਈ ਦੁਨਿਆਵੀ ਅਦਾਲਤ ਤਾਂ ਨਹੀਂ, ਤੋ ਇਸ ਕਰਕੇ ਧਾਰਮਿਕ ਸਜ਼ਾ ਉਹਨਾਂ ਨੂੰ ਜਿਹੜੀ ਹੈ ਸੁਣਾਈ ਜਾਏਗੀ। ਸੇਵਾ ਦੀ ਸਜ਼ਾ ਲੱਗੇਗੀ। ਸੇਵਾ ਕਰੋ, ਭਾਂਡਿਆਂ ਦੀ ਸੇਵਾ ਕਰੋ, ਜੋੜਿਆਂ ਦੀ ਸੇਵਾ ਕਰੋ, ਪਾਠ ਕਰੋ, ਪਾਠ ਸੁਣੋ, ਇਸ ਤਰ੍ਹਾਂ ਦੀ ਸਜ਼ਾ ਲੱਗਦੀ ਹੁੰਦੀ ਹੈ। ਲੱਗਦਾ ਹੈ ਕਿ ਇਸ ਤਰ੍ਹਾਂ ਹੋਏਗਾ। ਅੱਜ ਜੋ ਕੋਸ਼ਿਸ਼ ਕੀਤੀ ਗਈ ਹੈ, ਦਲਜੀਤ ਸਿੰਘ ਚੀਮਾ ਨੇ ਜਿਵੇਂ ਆਪਣਾ ਸਪਸ਼ਟੀਕਰਨ ਦਿੱਤਾ ਹੈ, ਉਹ ਮੇਰਾ ਖਿਆਲ ਲੋਕਾਂ ਨੂੰ ਨਾ ਮਨਜ਼ੂਰ ਹੋਏਗਾ ਕਿ ਇਸ ਤਰ੍ਹਾਂ ਨਹੀਂ ਕਿ ਮੈਂ ਉਹਨਾਂ ਨਾਲ ਸਹਿਮਤ ਹਾਂ। ਬਾਕੀ ਤੁਹਾਡੀ ਕਚਹਿਰੀ 'ਚ ਹੈ ਸਾਰਾ ਕੁਛ, ਤੁਸੀਂ ਇਹ ਤੇ ਆਪਦੇ ਰਿਐਕਸ਼ਨ ਮੈਨੂੰ ਭੇਜੋਗੇ, ਮੈਨੂੰ ਪੂਰਾ ਯਕੀਨ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।